ਭਵਾਨੀਗੜ ਦੇ ਪਿੰਡ ਭੱਟੀ ਕਲਾਂ ਦੇ ਵਿੱਚ ਇੱਕ ਪੰਚਾਇਤ ਘਰ ਹੈ ਜਿਹੜਾ ਬਣਾਇਆ ਜਾ ਰਿਹਾ, ਜਿਸ ਦਾ ਉਦਘਾਟਨ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਨੀਂਹ ਪੱਥਰ ਰੱਖਿਆ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਲਦ ਹੀ ਇਹ ਪੰਚਾਇਤ ਘਰ ਹੈ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਪਿੰਡਾਂ ਦੀ ਨੁਹਾਰ ਬਦਲਣ ਦੇ ਲਈ ਕਈ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਹੁਣ ਪੰਚਾਇਤਾਂ ਦੇ ਲਈ ਬੈਠਣ ਦੇ ਲਈ ਇੱਕ ਪੰਚਾਇਤ ਘਰ ਦਾ ਨਿਰਮਾਣ ਹੈ ਜਿਹੜਾ ਕੀਤਾ ਜਾ ਰਿਹਾ ਹੈ, ਜਿਸ ਦਾ ਨੀਂਹ ਪੱਥਰ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਰੱਖਿਆ ਗਿਆ। ਦੱਸ ਦਈਏ ਕਿ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ ਦੇ ਪਿੰਡ ਭੱਟੀਵਾਲ ਕਲਾਂ ਦੇ ਵਿੱਚ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਪੰਚਾਇਤ ਘਰ ਦਾ ਨੀਂਹ ਪੱਥਰ ਰੱਖਿਆ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਪੰਚਾਇਤ ਘਰ ਹੈ ਜਿਹੜਾ ਬਣਾਇਆ ਜਾ ਰਿਹਾ ਹੈ, ਜੋ ਕਿ ਜਲਦ ਹੀ ਬਣ ਕੇ ਤਿਆਰ ਹੋ ਜਾਊਗਾ।
ਅੱਜ ਉਰੇ ਕਮਿਊਨਿਟੀ ਸੈਂਟਰ ਦਾ ਪਟਿਆਲਾ 'ਚ ਉਦਘਾਟਨ ਕੀਤਾ ਗਿਆ, ਕੀ ਕਹੋਗੇ ਇਸ ਨੂੰ?
ਅ, ਬਿਲਕੁਲ ਮਾਨ ਸਰਕਾਰ ਹੈ ਜਿਹੜੀ, ਆਪ ਸਰਕਾਰ ਹੈ, ਲੋਕਾਂ ਨਾਲ ਕੀਤੇ ਹੋਏ ਵਾਅਦਿਆਂ ਨੂੰ ਲੈ ਕੇ ਜਿਹੜੀ ਵਚਨਬੱਧ ਹੈ। ਔਰ ਇਸ ਨਗਰ 'ਚ ਜਦੋਂ ਵੀ ਆਉਂਦੇ ਸੀ ਤਾਂ ਹਮੇਸ਼ਾ ਡਿਮਾਂਡ ਰਹਿੰਦੀ ਸੀ ਕਿ ਜਿਹੜੇ ਅ, ਸਾਡੇ ਗਰੀਬ ਪਰਿਵਾਰ ਨੇ, ਖਾਸ ਤੌਰ ਤੇ ਜੇ ਮੈਂ ਗੱਲ ਕਰਾਂ ਤਾਂ ਉਹਨਾਂ ਨੂੰ ਕੋਈ ਵੀ ਛੋਟੇ ਮੋਟੇ ਕੋਈ ਪ੍ਰੋਗਰਾਮ ਕਰਨਾ, ਕੁਝ ਵੀ ਕਰਨਾ ਤਾਂ ਉਹਨਾਂ ਨੂੰ ਬੜੀ ਦਿੱਕਤ ਸੀਗੀ ਤੇ ਭਵਾਨੀਗੜ੍ਹ ਤੋਂ ਹਟ ਕੇ ਜਿਹੜਾ ਪਿੰਡ ਆ ਜਾਂਦਾ, ਸੋ ਉਹਨਾਂ ਦੇ ਲਈ ਬੜੀ ਦਿੱਕਤ ਸੀ। ਸੋ ਉਸ ਦੇ ਲਈ ਜਿਹੜਾ ਅਸੀਂ ਨੇ ਇੱਕ ਕਮਿਊਨਿਟੀ ਪੈਲ ਜਿਹੜਾ ਤੁਸੀਂ ਹਾਲ ਕਹਿ ਲਓ ਜਾਂ ਇਹਨੂੰ ਮੈਰਿਜ ਪੈਲਸ ਦੀ ਤਰ੍ਹਾਂ ਜਿੱਦਾਂ ਵੀ ਲੋਕ ਜਿਹੜਾ ਇਹਨੂੰ ਵਰਤਣ ਚਾਹੁੰਦੇ ਨੇ, ਇਹਨੂੰ ਵਰਤ ਸਕਦੇ ਨੇ। ਤਕਰੀਬਨ ਚਾਲੀ ਕੁ ਲੱਖ ਦੀ ਲਾਗਤ ਦੇ ਨਾਲ ਪੰਜਾਹ ਬਾਏ ਬੱਤੀ ਦਾ ਜਿਹੜਾ ਹਾਲ ਬਣਨਾ, ਜਿਹਦੇ 'ਚ ਤਕਰੀਬਨ ਦੋ ਸੌ ਬੰਦਾ ਜਿਹੜਾ ਚੇਅਰ ਲਾ ਕੇ ਬੈਠ ਸਕਦਾ। ਉਹਦੇ ਨਾਲ ਹੀ ਕਿਚਨ ਹੈ ਅਟੈਚ, ਜਿਹੜਾ ਰੂਮ ਹੈ, ਇੱਕ ਕਮਰਾ ਹੋਊਗਾ, ਬਾਥਰੂਮ ਹੋਣਗੇ ਔਰ ਬੜਾ ਸੋਹਣਾ ਇੱਕ ਜਿਹੜੀ ਇਹਨੂੰ ਬਿਲਡਿੰਗ ਨੂੰ ਸ਼ਾਨਦਾਰ ਜਿਹੜੀ ਬਿਲਡਿੰਗ ਆ ਉਹ ਬਣਾ ਕੇ ਜਿਹੜੀ ਲੋਕਾਂ ਨੂੰ ਦੇਵਾਂਗੇ। ਔਰ ਇਹਦੇ ਨਾਲ ਹੋਰ ਵੀ ਜਿਹੜਾ ਚਾਹੇ ਨਾਲ ਜਿਹੜੀ ਜਗ੍ਹਾ ਬਚੂਗੀ ਉਹਦੇ ਵਿੱਚ ਪਾਰਕ ਡਿਵੈਲਪ ਕਰ ਲਾਂਗੇ, ਚਾਹੇ ਬਾਹਰ ਸ਼ੈੱਡ ਦੀ ਜਿਹੜੀ ਲੋੜ ਪੈਣੀ ਹੈ, ਕਿਉਂ ਕਿਸੇ ਨੇ ਕੋਈ ਦੁੱਖ ਸੁੱਖ ਦਾ ਕੋਈ ਪ੍ਰੋਗਰਾਮ ਕਰਨਾ ਤਾਂ ਬਾਹਰ ਕੋਈ ਦੋ ਹਲਵਾਈ ਬਿਠਾਉਣੇ ਆ ਤਾਂ ਉਹਦੇ ਲਈ ਉਹਨਾਂ ਨੂੰ ਸ਼ੈੱਡ ਦੀ ਲੋੜ ਆ। ਸੋ ਜਿਵੇਂ ਜਿਵੇਂ ਉਹਨਾਂ ਦੀ ਰਿਕੁਆਇਰਮੈਂਟ ਹੋਊਗੀ, ਉਹਨੂੰ ਸਾਰਾ ਇੱਕ ਕੰਪਲੀਟ ਪ੍ਰੋਜੈਕਟ ਜਿਹੜਾ ਇਹਨਾਂ ਨੂੰ ਕਰਕੇ ਉਹ ਅਸੀਂ ਦੇਵਾਂਗੇ।
ਤੇ ਸੈਂਟਰ ਦੀ ਉਸਾਰੀ ਕਿੰਨੇ?
ਜਿਹੜੀ ਇਹਦੀ ਸੈਂਟਰ ਦੀ ਉਸਾਰੀ ਉਹ ਤਕਰੀਬਨ ਚਾਲੀ ਲੱਖ ਦੀ ਲਾਗਤ ਦੇ ਨਾਲ ਜਿਹੜਾ ਅਸੀਂ ਇਹਨੂੰ ਬਣਾਉਣ ਜਿਹੜਾ ਜਾ ਰਹੇ ਹਾਂ। ਤੇ ਉਸ ਤੋਂ ਜਿਹੜੇ ਮੈਂ ਚੀਜ਼ਾਂ ਬਾਕੀ ਗਿਣਾਈਆਂ ਨੇ ਕਿ ਸ਼ੈੱਡ ਹੈ ਜਾਂ ਪਾਰਕ ਡਿਵੈਲਪ ਕਰਨਾ, ਉਹ ਜਿਹੜੇ ਫੰਡ ਜਿਹੜੇ ਐਕਸਟਰਾ ਜਿਹੜੇ ਹੋਣਗੇ ਉਹ ਨਾਲ ਅਸੀਂ ਉਹ ਪ੍ਰੋਵਾਈਡ ਕਰਾ ਦਾਂਗੇ।
ਇੱਕ
ਤਕਰੀਬਨ ਇਹਦੀ ਜਿਹੜੀ ਡੇਟ ਚਾਰ ਕੁ ਮਹੀਨਿਆਂ ਦੇ ਵਿੱਚ, ਮੈਨੂੰ ਲੱਗਦਾ ਚਾਰ ਤੋਂ ਛੇ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਇਹ ਬਣ ਕੇ ਤਿਆਰ ਹੋ ਜਾਣਾ।
ਮੈਡਮ, ਉਰੇ ਜਿਵੇਂ ਪਿੰਡ ਦਾ ਸਰਪੰਚ ਬਕਾਇਦਾ ਨੇ, ਉਹ ਕਹਿੰਦੇ ਵੀ ਆਪਣਾ ਵਿਰੋਧ ਕਰ ਰਹੇ ਨੇ, ਵੀ ਡੀਐਸਪੀ ਸਾਹਿਬ ਉਹਨਾਂ ਜਾ ਕੇ ਨਜ਼ਰਬੰਦ ਕੀਤਾ ਤੇ ਦੋਸ਼ ਲਾਏ ਨੇ, ਕਿਵੇਂ ਦੇਖ?
ਨਹੀਂ, ਮੇਰੇ ਕੋਲ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਹੈ। ਦੇਖੋ, ਮੈਂ ਕਿਉਂਕਿ ਸਾਰੀ ਪੰਚਾਇਤ ਆਪਣੀ ਆ ਔਰ ਸਾਰਿਆਂ ਨੇ ਮੇਰਾ ਸਾਥ ਦਿੱਤਾ ਤੇ ਕੱਲ ਵੀ ਮੇਰੀ ਸਰਪੰਚ ਸਾਹਿਬ ਨਾਲ ਸਾਡੀ ਫੋਨ ਤੇ ਵੀ ਗੱਲਬਾਤ ਹੋਈ ਹੈ ਤੇ ਬਕਾਇਦਾ ਮੇਰੇ ਆਫਿਸ ਦੇ ਰਾਹੀਂ, ਪ੍ਰਸ਼ਾਸਨ ਦੇ ਰਾਹੀਂ ਵੀ ਸੱਦਾ ਲੱਗਿਆ ਹੋਇਆ ਤੇ ਲੋਕਾਂ ਦੀ ਜਿਹੜੀ ਮੰਗ ਆ, ਲੋਕਾਂ ਦੀ ਮੰਗ ਪੂਰਾ ਕਰਨਾ ਹੈ। ਕਿਸੇ ਨੂੰ ਵੀ ਕੋਈ
ਇਹ ਕਹਿੰਦੇ ਨੇ ਵੀ ਇਹ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਪਹਿਲਾਂ ਇਹ ਜਿਹੜਾ।
ਇਹ ਮੇਰੇ ਕੋਲ ਗੱਲ ਆਈ ਸੀਗੀ ਕੱਲ ਇਸੇ ਵਿਸ਼ੇ ਤੇ ਜਿਹੜਾ ਸਰਪੰਚ ਸਾਹਿਬ ਨਾਲ ਗੱਲ ਹੋਈ ਸੀਗੀ, ਤਾਂ ਉਹਨਾਂ ਨੇ ਵੀ ਮੈਨੂੰ ਮਨਾ ਕੀਤਾ ਕਿ ਕੋਈ ਵੀ ਐਮਪੀ ਲੈਂਡ ਦੀ ਕੋਈ ਗ੍ਰਾਂਟ ਐ ਸੱਚ ਨਹੀਂ ਆਈ ਹੋਈ ਤੇ ਪ੍ਰਸ਼ਾਸਨ ਨੇ ਵੀ ਜਿਹੜਾ ਚੈੱਕ ਕੀਤਾ, ਕੋਈ ਵੀ ਸੈਂਕਸ਼ਨ ਲੈਟਰ ਉਹਨਾਂ ਦੇ ਕੋਲ ਹੈਗੀ ਆ, ਕੋਈ ਫੰਡ ਉਹਨਾਂ ਦੇ ਜਿਹੜੇ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਐਮਪੀ ਸਾਹਿਬ ਵੱਲੋਂ ਜਿਹੜੇ ਕੋਈ ਫੰਡ ਆਏ ਹੋਏ ਨੇ, ਤਾਂ ਕੋਈ ਲੈਟਰ ਦਿਖਾ ਦਿੱਤੀ ਜਾਵੇ ਕਿ ਕਿਸ ਪਰਪਸ ਦੇ ਲਈ, ਕਿੱਥੇ ਦੇ ਲਈ ਫੰਡ ਆਏ ਨੇ। ਤਾਂ ਮੇਰੇ ਕੋਲ ਤਾਂ ਕੱਲ੍ਹ ਦੇ ਅਸੀਂ ਪੁੱਛਿਆ ਵੀ ਉਹਨਾਂ ਨੂੰ, ਕਈ ਜਣਿਆਂ ਨੂੰ ਹੋਰ ਵੀ ਪੁੱਛਿਆ ਕਿ ਭਾਈ ਸਾਨੂੰ ਕੋਈ ਲੈਟਰ ਹੈਗੀ ਆ ਤਾਂ ਦੇ ਦਿਓ, ਕਿਉਂ- ਕਿਉਂਕਿ ਅਸੀਂ ਕੋਈ ਵੀ ਕੰਮ ਅਸੀਂ ਕਿਸੇ ਵੈਰ ਵਿਰੋਧ ਦੇ ਵਿੱਚ ਨਹੀਂ ਜਾਣਾ ਚਾਹੁੰਦੇ। ਔਰ ਮੈਨੂੰ ਜੋ ਲੋ- ਲੋਕਾਂ ਨੇ, ਹਲਕੇ ਦੇ ਲੋਕਾਂ ਨੇ, ਇਸ ਨਗਰ ਦੇ ਲੋਕਾਂ ਨੇ ਮਾਣ ਦਿੱਤਾ, ਸਾਰਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੇਰਾ ਸਾਥ ਦਿੱਤਾ ਸੀ, ਸੋ ਮੈਂ ਸਾਰਿਆਂ ਦਾ ਸਤਿਕਾਰ ਕਰਦੀ ਹਾਂ।